ਅੱਛਾ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਆਮ ਭਾਸ਼ਾ ਦੇ ਵਿੱਚ ਅਸੀਂ ਯੂਜ਼ ਕਰਦੇ ਉਹਨੂੰ ਕੁੰਡਾ ਕਹਿੰਦੇ ਤੇ ਘੋਟਣਾ ਕਹਿੰਦੇ ਆ, ਨਿਹੰਗ ਸਿੰਘਾਂ ਦੀ ਭਾਸ਼ਾ ਵਿੱਚ ਕੀ ਕਹਿੰਦੇ ਉਹਨੂੰ?
ਹਾਂਜੀ ਹਾਂਜੀ ਬਾਬਾ ਜੀ, ਇਹ ਸੁਨਹਿਰਾ ਜੀ ਲਾਲ ਪੱਥਰ ਦਾ ਤੇ ਇਹ ਸਲੋਤਰ ਨਿੰਮ ਦਾ।
ਹਾਂਜੀ
ਉੱਦਾਂ ਬਾਬਾ ਜੀ ਜਿੱਦਾਂ ਨਿਹੰਗ ਸਿੰਘ ਕਹਿੰਦੇ ਇਹਨਾਂ ਨੂੰ ਸ਼ਹੀਦੀ ਦੇਗਾਂ।
ਜੀ।
ਹਾਂਜੀ ਹਾਂਜੀ, ਸ਼ਹੀਦੀ ਦੇਗਾਂ ਬਾਬਾ ਜੀ ਇਹ ਪੁਰਾਤਨ ਇਤਿਹਾਸ ਹੀ ਹੈ ਜੀ ਸ਼ਹੀਦੀ ਦੇਗਾਂ ਦਾ।
ਸ਼ਹੀਦੀ ਦੇਗਾਂ ਕਾਹਤੋਂ ਕਹਿੰਦੇ ਨੇ? ਹਾਂਜੀ ਹਾਂਜੀ।
ਵੈਸੇ ਅਸੀਂ ਆਮ ਤੌਰ ਤੇ ਜਿਹੜੀ ਸੰਗਤ ਨੂੰ ਛਕਾਈ ਦੀ, ਸ਼ਰਧਾਈ ਛਕਾਈ ਦੀ ਹੈ।
ਬੜੀਆਂ ਮਿੱਥਾਂ ਚੱਲਦੀਆਂ ਆ ਰਹੀਆਂ ਨੇ ਵੀ ਬਹੁਤ ਕੁਛ ਕਹਿੰਦੇ ਨੇ ਵੀ ਨਿਹੰਗ ਸਿੰਘ ਵਿੱਚ ਭੰਗ ਪਾ ਦਿੰਦੇ ਆ, ਇਦਾਂ ਕਰਦੇ ਉਦਾਂ ਕਰਦੇ, ਇਦਾਂ ਦਾ ਤਾਂ ਨਹੀਂ ਕੁਛ ਹੈਗਾ?
ਨਹੀਂ ਨਹੀਂ ਬਾਬਾ ਜੀ, ਸ਼ਰਧਾਈਆਂ ਹੀ ਆ। ਜੇ ਭੰਗ ਵਾਲੀ ਮਤਲਬ ਸ਼ਹੀਦੀ ਦੇਗਾਂ ਹੋ ਜਾਂਦੀਆਂ, ਉਹਨੂੰ ਸ਼ਹੀਦੀ ਦੇਗਾਂ ਹੀ ਕਹਿੰਦੇ ਆ।
ਮਤਲਬ ਕਿਤੇ ਨਾ ਕਿਤੇ ਹੁੰਦੀਆਂ ਨੇ ਉਹ ਸ਼ਹੀਦੀ ਦੇਗਾਂ ਜੀ।
ਹਾਂਜੀ, ਉਹਨੂੰ ਸ਼ਹੀਦੀ ਦੇਗਾਂ ਹੀ ਕਹਿੰਦੇ ਆ। ਭੰਗ ਵਾਲੀ ਜਿਹੜੇ ਉਹ ਸੁੱਖਾ ਕਹਿੰਦੇ ਉਹਨੂੰ, ਸੁੱਖੇ ਦੀ। ਹਾਂਜੀ, ਢਿੱਡ 'ਚ ਕੀੜੇ ਪਏ ਨੇ ਕਿਸੇ ਦੇ ਕੋਈ ਵੀ।
ਇਹ ਨਿੰਮ ਦਾ ਮਤਲਬ ਇਹ ਬੜਾ ਬੜਾ ਭਾਰਾ ਦਿਸਦਾ ਪਿਆ, ਕਿੰਨੇ ਕੁ ਕਿਲੋ ਦਾ ਇਹ?
ਹਾਂਜੀ ਹਾਂਜੀ, ਨਿੰਮ ਦਾ ਬਹੁਤ ਫਾਇਦੇ ਆ। ਇਹ ਬਾਬਾ ਜੀ ਹੈਗਾ ਤਕਰੀਬਨ 17 ਕਿੱਲੋ ਹੋਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਦਵਿੰਦਰ ਮੰਡ। ਅੱਜ ਇੱਕ ਬੜੀ ਵਿਲੱਖਣ ਚੀਜ਼ ਤੁਹਾਨੂੰ ਦਿਖਾਉਣ ਜਾ ਰਿਹਾ। ਦੋ ਨਿਹੰਗ ਸਿੰਘ ਸਾਨੂੰ ਇੱਕ ਰੋਡ ਸਾਈਡ ਤੇ ਮਿਲੇ ਨੇ, ਰਗੜੇ ਦਾ ਕੰਮ ਕਰਦੇ ਨੇ, ਸ਼ਰਦਾਈ ਬਣਾਉਂਦੇ ਨੇ, ਠੰਡੀ ਠੰਡੀ ਸ਼ਰਦਾਈ ਲੋਕਾਂ ਨੂੰ ਉਹਨਾਂ ਦਾ ਸੇਵਨ ਕਰਵਾਉਂਦੇ ਨੇ, ਬੜੇ ਫਾਇਦੇ ਨੇ। ਔਰ ਇਹ ਹਲੇ ਪਹੁੰਚੇ ਸੀਗੇ, ਆਪਾਂ ਟਾਈਮ ਦੇ ਨਾਲ ਪਹੁੰਚ ਗਏ ਤੇ ਬੈਠ ਕੇ ਸਾਰਾ ਕੁਝ ਇਹਨਾਂ ਨਾਲ ਲਾਈਵ ਦੇਖਾਂਗੇ ਕਿਸ ਤਰ੍ਹਾਂ ਜਿਹੜੀ ਇਹ ਸ਼ਰਦਾਈ ਬਣਾਈ ਜਾਂਦੀ ਹੈ, ਕਿਸ ਤਰ੍ਹਾਂ ਰਗੜਾ ਬਣਾਇਆ ਜਾਂਦਾ ਹੈ, ਤੇ ਇੱਥੇ ਬੈਠ ਕੇ ਗੱਲਬਾਤ ਵੀ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਆਪਣਾ ਨਾਮ ਹੈਗਾ ਬਾਬਾ ਜੀ ਜਗੀਰਾ ਸਿੰਘ ਜੀ।
ਜਗੀਰਾ ਸਿੰਘ। ਅੱਛਾ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਆਮ ਭਾਸ਼ਾ ਦੇ ਵਿੱਚ ਅਸੀਂ ਯੂਜ਼ ਕਰਦੇ ਉਹਨੂੰ ਕੁੰਡਾ ਕਹਿੰਦੇ ਤੇ ਘੋਟਣਾ ਕਹਿੰਦੇ ਆ, ਨਿਹੰਗ ਸਿੰਘਾਂ ਦੀ ਭਾਸ਼ਾ ਵਿੱਚ ਕੀ ਕਹਿੰਦੇ ਉਹਨੂੰ?
ਹਾਂਜੀ ਹਾਂਜੀ ਬਾਬਾ ਜੀ, ਇਹ ਸੁਨਹਿਰਾ ਜੀ ਲਾਲ ਪੱਥਰ ਦਾ ਤੇ ਇਹ ਸਲੋਤਰ ਨਿੰਮ ਦਾ।
ਹਾਂਜੀ। ਅੱਛਾ, ਇਹ ਲਾਲ ਪੱਥਰ ਕੋਈ ਸਪੈਸ਼ਲ ਹੈ ਤੇ ਇਹਦਾ ਕੋਈ ਫਾਇਦਾ ਵੀ ਹੈ?
ਹਾਂਜੀ ਹਾਂਜੀ, ਸਪੈਸ਼ਲ ਹੈ ਜੀ। ਹਾਂਜੀ ਹਾਂਜੀ ਬਾਬਾ ਜੀ, ਇਹਦੇ ਬਹੁਤ ਫਾਇਦੇ ਆ। ਜਿੱਦਾਂ ਸ਼ੂਗਰ ਵਾਲੇ ਬੰਦੇ, ਬੀਪੀ ਵਾਲੇ, ਇਹਦੇ ਵਿੱਚ ਛਕਣ ਰਗੜ ਕੇ ਉਹਨਾਂ ਵਾਸਤੇ ਬਹੁਤ ਵਧੀਆ ਫਾਇਦੇ ਇਹਦੇ। ਜਿਹੜੇ ਆਪਣੇ ਸਰੀਰ 'ਚ ਢਿੱਡ 'ਚ ਕੀੜੇ ਪਏ ਨੇ ਕਿਸੇ ਦੇ ਕੋਈ ਵੀ।
ਇਹ ਨਿੰਮ ਦਾ ਮਤਲਬ ਇਹ ਬੜਾ ਬੜਾ ਭਾਰਾ ਦਿਸਦਾ ਪਿਆ, ਕਿੰਨੇ ਕੁ ਕਿਲੋ ਦਾ ਇਹ?
ਹਾਂਜੀ ਹਾਂਜੀ, ਨਿੰਮ ਦਾ ਬਹੁਤ ਫਾਇਦੇ ਆ। ਇਹ ਬਾਬਾ ਜੀ ਹੈਗਾ ਤਕਰੀਬਨ 17 ਕਿੱਲੋ ਹੋਣਾ, ਮੈਕਸਿਮਮ ਜ਼ਿਆਦਾ ਹੀ ਹੋਣਾ ਉਹ ਤੋਂ।
17 ਕਿਲੋ ਤੋਂ ਉੱਪਰ ਹੀ ਹੋਊਗਾ, ਤੇ ਜਾਨ ਵੀ ਉਨੀ ਚਾਹੀਦੀ ਚੱਕਣ ਵਾਸਤੇ। ਤੇ ਬਾਬਾ ਜੀ ਹੁਣ ਰਗੜਾ ਤੁਸੀਂ ਸ਼ੁਰੂ ਕਰਨ ਲੱਗੇ ਆ।
ਹਾਂਜੀ,
ਅੱਛਾ, ਪਹਿਲਾਂ ਇਹ ਦੱਸੋ ਵੀ ਰਗੜਾ ਕਹੀਦਾ, ਸ਼ਰਦਾਈ ਕਹੀਦੀ, ਸਹੀ ਭਾਸ਼ਾ ਦੇ ਵਿੱਚ ਕੀ ਕਹੀਦਾ ਇਹਨੂੰ?
ਉੱਦਾਂ ਬਾਬਾ ਜੀ ਜਿੱਦਾਂ ਨਿਹੰਗ ਸਿੰਘ ਕਹਿੰਦੇ ਇਹਨਾਂ ਨੂੰ ਸ਼ਹੀਦੀ ਦੇਗਾਂ।
ਜੀ।
ਹਾਂਜੀ ਹਾਂਜੀ, ਸ਼ਹੀਦੀ ਦੇਗਾਂ ਬਾਬਾ ਜੀ ਇਹ ਪੁਰਾਤਨ ਇਤਿਹਾਸ ਹੀ ਹੈ ਜੀ ਸ਼ਹੀਦੀ ਦੇਗਾਂ ਦਾ।
ਸ਼ਹੀਦੀ ਦੇਗਾਂ ਕਾਹਤੋਂ ਕਹਿੰਦੇ ਨੇ? ਹਾਂਜੀ ਹਾਂਜੀ।
ਵੈਸੇ ਅਸੀਂ ਆਮ ਤੌਰ ਤੇ ਜਿਹੜੀ ਸੰਗਤ ਨੂੰ ਛਕਾਈ ਦੀ, ਸ਼ਰਧਾਈ ਛਕਾਈ ਦੀ ਹੈ।
ਸ਼ਰਦਾਈ।
ਹਾਂਜੀ ਹਾਂਜੀ, ਵੈਸੇ ਗਰਮੀ ਵਾਸਤੇ ਠੀਕ ਆ।
ਇਹ ਵੀ ਬੜੀਆਂ ਮਿੱਥਾਂ ਚੱਲਦੀਆਂ ਆ ਰਹੀਆਂ ਨੇ, ਇਹ ਵੀ ਬਹੁਤ ਕੁਛ ਕਹਿੰਦੇ ਨੇ ਵੀ ਨਿਹੰਗ ਸਿੰਘ ਵਿੱਚ ਭੰਗ ਪਾ ਦਿੰਦੇ ਆ, ਇਦਾਂ ਕਰਦੇ ਉਦਾਂ ਕਰਦੇ, ਇਦਾਂ ਦਾ ਤਾਂ ਨਹੀਂ ਕੁਛ ਹੈਗਾ?
ਨਹੀਂ ਨਹੀਂ ਬਾਬਾ ਜੀ, ਸ਼ਰਧਾਈਆਂ ਹੀ ਆ। ਜੇ ਭੰਗ ਵਾਲੀ ਮਤਲਬ ਸ਼ਹੀਦੀ ਦੇਗਾਂ ਹੋ ਜਾਂਦੀਆਂ, ਉਹਨੂੰ ਸ਼ਹੀਦੀ ਦੇਗਾਂ ਹੀ ਕਹਿੰਦੇ ਆ।
ਮਤਲਬ ਕਿਤੇ ਨਾ ਕਿਤੇ ਹੁੰਦੀਆਂ ਨੇ ਉਹ ਸ਼ਹੀਦੀ ਦੇਗਾਂ ਜੀ।
ਹਾਂਜੀ, ਉਹਨੂੰ ਸ਼ਹੀਦੀ ਦੇਗਾਂ ਹੀ ਕਹਿੰਦੇ ਆ। ਭੰਗ ਵਾਲੀ ਜਿਹੜੇ ਉਹ ਸੁੱਖਾ ਕਹਿੰਦੇ ਉਹਨੂੰ, ਸੁੱਖੇ ਦੀ। ਹਾਂਜੀ,
ਤੇ ਹੁਣ ਇਹਨੂੰ ਇਹਦੇ ਵਿੱਚ ਕੀ ਕੁਝ ਪਊਗਾ ਸਾਨੂੰ, ਮੈਂ ਚਾਹੁੰਦਾ ਕਿ ਇੱਕ ਵਾਰੀ ਹੁਣ ਲਾਈਵ ਚੱਲਦੇ ਕੈਮਰੇ ਤੇ ਇੱਕ ਵਾਰੀ ਨਾ ਵਹਿਮ ਹੀ ਨਿਕਲ ਜੇ ਲੋਕਾਂ ਦਾ।
ਠੀਕ ਹੈ ਬਾਬਾ ਜੀ।
ਜੀ।
ਆਇਆ ਸਿੰਘ।
ਦੋ ਸਾਥੀ ਨੇ, ਦੋ ਨਿਹੰਗ ਸਿੰਘ ਨੇ ਤੇ ਆਪਣਾ ਕਰਮ ਕਰ ਰਹੇ ਨੇ ਆਪਣਾ। ਇੱਥੇ ਰੋਡ ਸਾਈਡ ਤੇ ਦੇਖ ਸਕਦੇ ਹੋ ਤੁਸੀਂ, ਨਹੀਂ ਤਾਂ ਆਮ ਨਿਹੰਗ ਸਿੰਘਾਂ ਬਾਰੇ ਲੋਕ ਬੜਾ ਹੀ ਕਈ ਵਾਰੀ ਮਾੜਾ ਚੰਗਾ ਬੋਲਦੇ ਨੇ। ਪਰ ਬਾਬਾ ਜੀ, ਇਸ ਤੋਂ ਪਹਿਲਾਂ ਤੁਸੀਂ ਕੀ ਕਰਦੇ ਹੁੰਦੇ ਸੀਗੇ?
ਪਹਿਲਾਂ ਬਾਬਾ ਜੀ Restaurant ਸੀਗਾ ਜੀ ਆਪਣਾ।
ਅੱਛਾ, ਤੁਹਾਡਾ Restaurant ਸੀ ਪਹਿਲਾਂ?
ਹਾਂਜੀ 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 ਹਾਂਜੀ, ਪੀਜ਼ੇ ਪੂਜੇ ਬਣਾਉਂਦੇ ਸੀਗੇ, ਪੀਜ਼ਾ, ਸੈਲਡ, ਰੈਪ।
ਹਾਂ। ਅੱਛਾ, ਬਾਣੇ ਵਿੱਚ ਹੀ?
ਹਾਂਜੀ ਹਾਂਜੀ ਬਾਬਾ ਜੀ, ਬਾਣੇ 'ਚ ਆਨੰਦ ਹੀ ਬਹੁਤ ਆ, ਆਨੰਦ ਬਹੁਤ।
ਹਾਂ। ਕਿੰਨਾ ਕੁ ਸਮਾਂ ਹੋ ਗਿਆ ਅੰਮ੍ਰਿਤ ਛਕੇ ਨੂੰ?
ਅੰਮ੍ਰਿਤ ਛਕੇ ਨੂੰ ਹੋ ਗਏ ਬਾਬਾ ਜੀ, ਮਹਾਰਾਜ ਦੀ ਕਿਰਪਾ ਹੋਈ ਹੋ ਹੀ ਗਏ ਆਪਣੇ ਤਕਰੀਬਨ 6-7 ਸਾਲ ਹੋ ਗਏ ਆ।
ਤੁਹਾਡਾ ਕੀ ਨਾਮ ਬਾਬਾ ਜੀ?
ਬਾਬਾ ਜੀ ਜਸਪ੍ਰੀਤ ਸਿੰਘ ਜੀ।
ਤੁਸੀਂ ਵੀ ਨਾਲ ਸਾਥੀ ਉਹਨਾਂ ਦੇ?
ਹਾਂਜੀ ਹਾਂਜੀ ਜੀ, ਨਾਲ ਸਾਥੀ ਆ ਇਹਨਾਂ ਦੇ।
ਫੌਜਾਂ ਆਉਂਦੀ ਰਹਿੰਦੀਆਂ, ਫੌਜਾਂ ਆਉਂਦੀਆਂ ਆਪਣੀਆਂ, ਆਉਂਦੀਆਂ ਚੱਲ ਜਾਂਦੀਆਂ, ਦਰਸ਼ਨ ਮੇਲੇ ਨਾਲ ਕਰਾ ਜਾਂਦੀਆਂ।
ਤੇ ਇੱਥੇ ਹੁਣ ਜਦੋਂ ਰੋਡ ਸਾਈਡ ਤੇ ਮੈਂ ਦੇਖਦਾ ਪਿਆ ਵੀ ਉਹ ਕਹਿੰਦੇ ਨੇ ਹੁੰਦੇ ਵੀ ਨਿਹੰਗਾਂ ਨੇ ਜੰਗਲ 'ਚ ਮੰਗਲ ਲਾਇਆ ਆ, ਉਹੀ ਪੂਰਾ ਮਾਹੌਲ ਬਣਾਇਆ, ਤਰਪਾਲ ਪਾ ਕੇ ਪ੍ਰੋਪਰ ਤੁਸੀਂ ਇੱਕ ਸਾਈਡ ਤੇ ਹੈ ਨਾ ਵਧੀਆ ਬਣਾ ਲਿਆ ਆ।
ਹਾਂਜੀ ਹਾਂਜੀ ਹਾਂਜੀ, ਪਹਿਰੇ ਆ ਤਕੜੇ ਆ ਜੰਗੀ ਫੌਜਾਂ ਦੇ, ਮਹਾਰਾਜ ਦੀ ਕਿਰਪਾ।
ਤੇ ਮੈਨੂੰ ਲੱਗਦਾ ਲੋਕ ਪਹਿਲੋਂ ਆ ਕੇ ਪਹੁੰਚ ਜਾਂਦੇ ਕਈ ਵਾਰੀ ਇੱਥੇ ਵੀ ਛਕਣ, ਹਨਾ।
ਪਹਿਲਾਂ ਹੀ ਫੌਜ ਆ ਜਾਂਦੀ, ਹਜੇ ਅਸੀਂ ਸਮਾਨ ਸਮੂਨ ਰੱਖਦੇ ਹੀ ਆ, ਪਹਿਲਾਂ ਹੀ ਆ ਜਾਂਦੀ ਸੰਗਤ।
ਚਲੋ ਕਰੋ ਸ਼ੁਰੂ। ਮੈਂ ਤਾਂ ਚਾਹੁੰਦਾ ਕਿ ਇੱਕ ਵਾਰੀ ਮੈਂ ਇਸ ਸਾਈਡ ਤੇ ਥੋੜਾ ਹੋ ਜਾਂਦਾ। ਤਾਂ ਹੁਣ ਇਹ ਜਿਹੜੀਆਂ ਚੀਜ਼ਾਂ ਵਿੱਚ ਪਾਉਣਗੇ ਆਪਾਂ ਤੁਹਾਨੂੰ ਲਾਈਵ ਦਿਖਾਵਾਂਗੇ। ਇਹ ਖਸਖਾਸ ਹੈ ਜੀ,
ਹਾਂਜੀ ਹਾਂਜੀ, ਖਸਖਾਸ
ਇਹ ਠੰਡੀ ਹੁੰਦੀ ਹੈ ਨਾ?
ਬਾਬਾ ਜੀ ਠੰਡੀ ਪੂਰੀ।
ਸੋ ਇਹ ਜਿਹੜੀ ਚੀਜ਼ ਹੈ, ਜੋ ਰਗੜਾ ਜਿਹੜਾ ਤਿਆਰ ਕਰਨ ਲੱਗੇ, ਕਾਫੀ ਇਹਦੇ ਵਿੱਚ ਕਹਿੰਦੇ ਕਿ ਦੇਸੀ energydrink ਹੁੰਦੀ ਹੈ, ਉਹਨੂੰ ਦੇਸੀ energydrink ਵੀ ਕਈ ਕਹਿੰਦੇ ਨੇ।
ਹਾਂਜੀ ਹਾਂਜੀ ਬਾਬਾ ਜੀ, ਉਹਨਾਂ ਨੂੰ ਤਾਂ ਠੀਕ ਹੀ ਆ ਜਿਹੜੇ ਆਪਾਂ ਪੀਂਦੇ ਆ can 'ਚ ਬੰਦ 2-2 ਸਾਲ ਦੀ ਜਿਨ੍ਹਾਂ ਦੀਆਂ ਐਕਸਪਾਇਰੀ ਤਰੀਕਾਂ, ਉਹਨਾਂ ਵਿੱਚ ਕੈਮੀਕਲ ਪੈਂਦੇ ਬਥੇਰੇ।
ਬਿਲਕੁਲ ਬਿਲਕੁਲ। ਬਾਬਾ ਜੀ, ਤੁਹਾਡਾ ਐਡਾ ਵਧੀਆ ਕੰਮ ਸੀਗਾ Restaurant, ਤੇ ਉਹ ਕਦੋਂ ਛੱਡਤਾ ਫਿਰ?
ਬਾਬਾ ਜੀ ਅਸੀਂ ਚਾਹੁੰਦੇ ਸੀਗੇ ਕਿ ਵਧੀਆ ਹੈਲਥੀ ਚੀਜ਼, ਹੈਲਥੀ ਚੀਜ਼ਾਂ ਖਵਾਈ ਮਤਲਬ ਦਈਏ ਕਿਸੇ ਨੂੰ।
ਕਿ ਜਿਹੜੇ ਬਾਣੇ ਵਿੱਚ ਹੈਗੇ ਆ, ਹਾਂ,
ਵੈਸੇ ਫਾਸਟ ਫੂਡ ਦੇ ਵਿੱਚ ਵੀ ਕੋਈ ਫਾਇਦਾ ਨਹੀਂ ਹੈਗਾ ਜ਼ਿਆਦਾ।
ਮਤਲਬ ਆਪ ਨੂੰ ਨਹੀਂ ਚੰਗਾ ਲੱਗਾ।
ਹਾਂਜੀ, ਆਪ ਨੂੰ ਚੰਗਾ ਨਹੀਂ ਲੱਗਾ, ਪਹਿਲਾਂ ਕਰਦੇ ਰਹੇ ਆ, ਫਿਰ ਹੌਲੀ ਹੌਲੀ ਮਨ ਜਿਹਾ ਮਰ ਗਿਆ ਇਹ ਚੀਜ਼ਾਂ ਤੋਂ।
ਇਹ ਚਾਰੇ ਮਗਜ
ਹਾਂਜੀ ਹਾਂਜੀ, ਬਦਾਮ ਹੋ ਗਏ, ਮਗਜ ਹੋ ਗਏ।
ਬਦਾਮ ਬਾਬਾ ਜੀ ਕਿਤੇ ਨਾ ਕਿਤੇ ਫਿਰ ਗਰਮ ਨਹੀਂ ਹੋ ਜਾਂਦੇ?
ਨਹੀਂ ਨਹੀਂ ਬਾਬਾ ਜੀ, ਇਹ ਤਸੀਰ ਮਰ ਜਾਂਦੀ ਹੈ ਜਦੋਂ ਆਪਾਂ ਇਹਨੂੰ ਰਗੜੀ ਦਾ।
ਅੱਛਾ ਜੀ।
ਹਾਂਜੀ ਹਾਂਜੀ, ਤਸੀਰ ਇਹਦੀ ਠੰਡੀ ਹੋਈ ਦੀ ਜਦੋਂ ਰਗੜੀ ਦਾ ਨਾ।
ਹੂੰ ਹੂੰ ਕਾਫੀ ਚੀਜ਼ਾਂ ਵਿੱਚ ਪੈਂਦੀਆਂ ਨੇ ਨਾ, ਸੌਂਫ ਆ ਗਈ ਵਿੱਚ।
ਇਹ ਸੌਂਫ, ਇਹ ਵੀ ਬਾਬਾ ਜੀ ਠੰਡੀ ਹੁੰਦੀ ਹੈ।
ਅੱਛਾ, ਇੱਕ ਵਾਰੀ ਬਾਬਾ ਜੀ ਕਿੰਨਾ ਕੁ ਬਣ ਜਾਂਦੀ, ਕਿੰਨੀ ਕੁਆਂਟੀਟੀ ਬਣ ਜਾਂਦੀ ਆ?
ਇੱਕ ਵਾਰੀ ਜੇ ਬਾਬਾ ਜੀ ਖੁੱਲ੍ਹਾ ਲਾਈਏ ਤਾਂ ਤਕਰੀਬਨ ਬਣ ਹੀ ਜਾਂਦਾ ਆਪਣਾ 40 ਕੁ ਲੀਟਰ।
40 ਲੀਟਰ।
ਹਾਂਜੀ ਹਾਂਜੀ,
ਤੇ ਉਹ ਕਿੰਨੇ ਕੁ ਟਾਈਮ ਤੱਕ ਲੱਗ ਜਾਂਦਾ ਫਿਰ?
ਆਪਣਾ ਲੱਗ ਜਾਂਦਾ ਤਕਰੀਬਨ ਦੁਪਹਿਰ ਤੱਕ ਲੱਗ ਜਾਂਦਾ।
ਦੁਪਹਿਰ ਤੱਕ।
ਹਾਂਜੀ
ਦੋ ਵਾਰੀ ਰਗੜਾ ਇੱਕ ਦਿਨ ਚ ਦੋ ਵਾਰ ਲਾਉਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਜੀ ਜੀ। ਤਾਂ ਇਹ ਛੋਟੀ ਇਲਾਇਚੀ ਨਾ, ਹਰੀ ਇਲਾਇਚੀ
ਇਹ ਹਰੀ ਇਲਾਚੀ, ਛੋਟੀ ਇਲਾਚੀ, ਇਹ ਵੀ ਆਪਣੇ ਡਾਈਜੈਸਟ ਸਿਸਟਮ ਵਾਸਤੇ ਬਹੁਤ ਵਧੀਆ, ਜਿਨ੍ਹਾਂ ਦੇ ਪੇਟ ਦੀ ਪ੍ਰੋਬਲਮ ਆ ਉਹਨਾਂ ਵਾਸਤੇ ਬਹੁਤ ਵਧੀਆ।
ਜੀ। ਹੂੰ।
ਅੱਜ ਕੱਲ੍ਹ ਲੋਕੀ ਛਕਦੇ ਹੀ ਨਹੀਂ ਹੈਗੇ ਇਹ ਚੀਜ਼ਾਂ।
ਹੁਣ ਉਹਦਾ ਇਹ ਚੀਜ਼ਾਂ ਮੈਂ ਆਮ ਦੇਖਦਾ ਪਿਆ ਕਿ ਨਿਹੰਗ ਸਿੰਘਾਂ ਨੇ ਜਦੋਂ ਇਹ ਆਪਣਾ ਜਿਹੜਾ ਕੰਮ ਸ਼ੁਰੂ ਕੀਤਾ ਹੈ, ਆਪਾਂ ਰੋਡ ਸਾਈਡ ਤੇ ਦੇਖਦੇ ਆ ਤਾਂ ਕਾਫੀ ਲੋਕ ਮੈਨੂੰ ਲੱਗਦਾ ਇਹਦੇ ਵੱਲ ਸੁਚੇਤ ਹੋ ਗਏ ਨੇ ਕਿ ਇਹ ਚੀਜ਼ ਵਧੀਆ ਨੇ।
ਹਾਂਜੀ,
ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਪਿਆ ਲੱਗਦਾ ਕਿ ਨਹੀਂ ਤੁਹਾਨੂੰ?
ਪਹਿਲੇ ਨਾਲੋਂ ਜਿੱਦਾਂ ਹੁਣ ਆਪਣੇ 2-3 ਸਿੰਘ ਹੋਰ ਵੀ ਹੈਗੇ ਵੀਰਾਂ ਨੇ ਜਿਨ੍ਹਾਂ ਨੇ ਕਾਰਜ ਸ਼ੁਰੂ ਕੀਤੇ।
ਸ਼ੁਰੂ ਕੀਤਾ।
ਹਾਂਜੀ ਹਾਂਜੀ
ਨਹੀਂ ਤਾਂ ਆਮ ਆਪਾਂ ਨੂੰ ਨਾ ਦੁਆਬੇ ਵਾਲੀ ਸਾਈਡ ਤੇ ਨਹੀਂ ਮਿਲਦਾ ਸੀ ਇਹ, ਨਹੀਂ ਤਾਂ ਕਿਤੇ ਮੇਲਾ ਹੁੰਦਾ ਸੀਗਾ ਜਾਂ ਕਿਤੇ ਸ਼ਹੀਦੀ ਜੋੜ ਮੇਲਾ ਹੋ ਗਿਆ ਜਾਂ ਕਿਤੇ ਹੋਰ ਗੁਰਦੁਆਰਾ ਸਾਹਿਬ ਦੇ ਵਿੱਚ ਮੇਲਾ ਹੋ ਗਿਆ, ਉੱਥੇ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਸੀਗੀਆਂ।
ਹਾਂਜੀ ਹਾਂਜੀ
ਹੁਣ ਆਮ ਇਹ ਚੀਜ਼ਾਂ ਦੇਖਣ ਨੂੰ ਵਧੀਆ ਲੱਗਦਾ, ਦੇਖਣ ਨੂੰ ਇਹ ਮਿਲਦਾ ਹੈਗਾ।
ਹਾਂਜੀ ਹਾਂਜੀ, ਚਲੋ ਜਿੱਦਾਂ ਕਿ ਪ੍ਰਵਾਸੀ ਵੀ ਆ ਕੇ ਇੱਥੇ ਕਾਰਜ ਕਰ ਰਹੇ ਆਪਣੇ, ਹੈ ਕਿ ਨਹੀਂ, ਆਪਣੇ ਉਤਸ਼ਾਹ ਹੋਣ, ਆਪਣੇ ਸਿੰਘਾਂ ਨੂੰ ਉਤਸ਼ਾਹ ਹੋਵੇ ਕਿ ਸਿੰਘ ਬੈਠੇ ਆ, ਆਪਾਂ ਵੀ ਕਾਰਜ ਕਰੀਏ ਕੋਈ ਨਾ ਕੋਈ।
ਹੂੰ ਹੂੰ ਹੂੰ।
ਹਾਂਜੀ।
ਕਿੰਨੇ ਕੁ ਲੋਕ ਆ ਕੇ ਇੱਥੇ ਛਕਦੇ ਨੇ ਰੋਜ਼?
ਡੇਲੀ ਬਾਬਾ ਜੀ ਆਈ ਜਾਂਦੀ ਹੈ ਫੌਜ, ਕਦੀ 100 ਹੋ ਜਾਂਦੇ ਬੰਦੇ, ਨਹੀਂ ਹੋਈ ਜਾਂਦੇ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ?
2 ਹਫ਼ਤੇ ਹੋ ਗਏ ਜੀ।
2 ਹਫ਼ਤੇ।
ਹਾਂਜੀ ਹਾਂਜੀ।
ਵਧੀਆ ਰਿਸਪੌਂਸ ਆ ਰਿਹਾ?
ਹਾਂਜੀ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਹੁਣ ਇਸ ਤੋਂ ਬਾਅਦ ਇਹਦੇ ਵਿੱਚ ਕਾਲੀਆਂ ਮਿਰਚਾਂ ਨੇ
ਆਹ ਲਓ ਬਾਬਾ ਜੀ ਕਾਲੀਆਂ ਮਿਰਚਾਂ, ਜਿਨ੍ਹਾਂ ਦੇ ਬਾਈ ਬੂਈ ਹੁੰਦੀ, ਹਵਾ ਹੁੰਦੀ ਹੈ ਜ਼ਿਆਦਾ, ਮਤਲਬ ਵਾਤਾ ਬੂਤਾ ਜਿਹੜਾ ਸਭ ਕੁਝ ਸੈੱਟ ਹੋ ਜਾਂਦਾ ਸਰੀਰ ਦੇ ਵਿੱਚ।
ਨਿਕਲ ਜਾਂਦੀ ਹੈ ਜੀ। ਇਹ ਡੇਲੀ ਉੱਦਾਂ ਵੈਸੇ ਆਪਾਂ ਗੱਲ ਕਰੀਏ, ਇੱਕ ਗਲਾਸ ਪੀਣਾ ਚਾਹੀਦਾ ਰੋਜ਼ ਦਾ ਜਾਂ ਕਿੱਦਾਂ ਫਿਰ?
ਡੇਲੀ ਬਾਬਾ ਜੀ ਪੀ ਲਓ ਇੱਕ ਗਲਾਸ, ਦੋ ਪੀ ਲਓ। ਜਿਹੜੇ ਹਜੇ ਨਹੀਂ ਛਕਦੇ ਸਟਾਰਟਿੰਗ 'ਚ, ਉਹਨਾਂ ਵਾਸਤੇ ਇੱਕ ਦੋ ਗਲਾਸ ਠੀਕ ਆ।
ਠੀਕ ਹੈ। ਤੇ ਇਹ ਗੁਲਾਬ ਦੀਆਂ ਪੱਤੀਆਂ।
ਹਾਂਜੀ, ਜਿੱਦਾਂ ਹੁਣ। ਹਾਂਜੀ ਹਾਂਜੀ, ਇਹ ਗੁਲਾਬ ਦੇ ਫੁੱਲ ਜੀ।
ਹੁਣ ਇਸ ਤੋਂ ਬਾਅਦ ਇਹਦੇ ਵਿੱਚ ਕੁਝ ਹੋਰ ਵੀ ਪੈਣਾ ਜਾਂ ਇਹੀ ਚੀਜ਼ਾਂ ਸੀ?
ਨਹੀਂ ਬਾਬਾ ਜੀ, ਹੋ ਗਿਆ ਜੀ।
ਚਲੋ, ਹੁਣ ਰਗੜਾ ਲੱਗਣ ਲੱਗਾ ਜੀ।
ਹਾਂਜੀ।
ਸੋ ਹੁਣ ਗੱਲਾਂ ਨਹੀਂ ਅਸੀਂ ਕਰ ਸਕਦੇ ਕਿਉਂਕਿ ਨਾਲ ਦੀ ਨਾਲ ਇਹਨਾਂ ਨੇ ਗੁਰਬਾਣੀ ਦਾ ਜਿਹੜਾ ਪਾਠ ਵੀ ਕਰਨਾ ਹੁੰਦਾ ਥੋੜ੍ਹਾ, ਤਾਂ ਉਹ ਵੀ ਨਾਲ ਇਹ ਆਪਣੇ ਵੱਖਰਾ ਕਰਨਗੇ। ਤਾਂ ਅਸੀਂ ਇੱਥੇ ਹੁਣ ਸਿਰਫ ਤੁਹਾਨੂੰ ਸ਼ਾਰਟ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਰਗੜਾ ਲਾਉਂਦੇ ਨੇ। ਤਾਂ 45 ਤੋਂ 50 ਮਿੰਟ ਤੋਂ ਬਾਅਦ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਜਿਹੜੀਆਂ ਚੀਜ਼ਾਂ ਵਿੱਚ ਪਾਈਆਂ ਸੀਗੀਆਂ, ਉਹ ਇੱਕ ਵਾਰੀ ਮੈਂ ਚਾਹੂੰਗਾ ਕਿ ਕੈਮਰਾਮੈਨ ਨੂੰ ਕਿ ਲਾਗੇ ਦੀ ਦਿਖਾਇਆ ਜਾਵੇ। ਇਸ ਤਰ੍ਹਾਂ ਇੱਕ ਪੇਸਟ ਤਿਆਰ ਹੋ ਗਈ ਹੈ।
45 ਤੋਂ 50 ਮਿੰਟ ਬਾਅਦ ਇਸ ਨੂੰ ਰਗੜਾ ਲਾ ਕੇ ਇਸ ਤਰ੍ਹਾਂ ਦੀ ਇੱਕ ਪੇਸਟ ਤਿਆਰ ਕੀਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਬਾਬਾ ਜੀ, ਹੁਣ ਇਸ ਤੋਂ ਬਾਅਦ ਇਹਨੂੰ ਇੱਕ ਕੱਪੜੇ ਦੇ ਵਿੱਚ ਛਾਣਿਆ ਜਾਵੇਗਾ।
ਹਾਂਜੀ ਬਾਬਾ ਜੀ, ਲਾ ਦਿਓ ਛਾਣਾ, ਲਾ ਦਿਓ।
ਜੀ, ਲੱਗੇ ਲਾਉਣ ਛਾਣਾ ਜੀ। ਹੁਣ ਆਹ ਤੁਸੀਂ ਲਾਈਵ ਤੁਹਾਨੂੰ ਚੀਜ਼ਾਂ ਦਿਖਾ ਰਹੇ ਆ। ਸੋ ਇਹਨੂੰ ਇਸ ਕੱਪੜੇ ਨੂੰ ਡਬਲ ਕਰਕੇ ਇਹ ਜਿੰਨੀ ਵੀ ਪੇਸਟ ਬਣਾਈ ਗਈ ਹੈ, ਤਾਂ ਇਸ ਪੇਸਟ ਨੂੰ ਇਸ ਕੱਪੜੇ ਦੇ ਵਿੱਚ ਪਾ ਕੇ, ਤਾਂ ਕਿਉਂਕਿ ਇਹ ਪਾਣੀ ਪਹਿਲੋਂ ਵਿੱਚ ਭਰ ਦਿੱਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਇਸ ਨੂੰ ਕੱਪੜੇ ਨੂੰ ਗਿੱਲਾ ਕਰਕੇ ਜਿੰਨਾ ਵੀ ਇਹ ਜਿਹੜਾ ਪੇਸਟ ਬਣ ਗਈ ਇਸ ਨੂੰ ਵਿੱਚ ਪਾ ਕੇ ਤਾਂ ਇਸ ਨੂੰ ਵਿੱਚ ਛਾਣਿਆ ਜਾਵੇਗਾ। ਤਾਂ ਬਾਬਾ ਜੀ, ਇਹ ਜਿੰਨੀ ਵੀ ਸਮੱਗਰੀ ਤੁਸੀਂ ਵਿੱਚ ਪਾਈ ਸੀਗੀ, ਤੇ ਹੁਣ ਇਹ ਕਿੰਨੇ ਕੁ ਲੀਟਰ ਤਿਆਰ ਹੋਏਗਾ?
ਇਹ ਬਾਬਾ ਜੀ ਹੋਊਗਾ ਤਕਰੀਬਨ 25 ਲੀਟਰ।
25 ਲੀਟਰ।
ਹਾਂਜੀ, 25 30 ਹੋ ਜਾਊਗਾ।
ਮੈਂ ਵੀ ਇੱਥੇ ਦੇਖ ਰਿਹਾ ਸੀ, 4-5 ਜਿਹੜੇ ਨੌਜਵਾਨ ਆਏ ਸੀਗੇ, ਮੁੜ ਵੀ ਗਏ ਨੇ। ਤਾਂ ਫਿਰ ਉਹ ਡੇਲੀ ਆਉਂਦੇ ਨੇ
ਹਾਂਜੀ ਹਾਂਜੀ ਬਾਬਾ ਜੀ, ਜਿੰਮ ਵਾਲੇ, ਜਿੱਦਾਂ ਐਕਸਰਸਾਈਜ਼ ਕਰਨ ਵਾਲੇ, ਬਜ਼ੁਰਗ, ਬੱਚੇ, ਬੀਬੀਆਂ ਸਾਰੇ ਆਉਂਦੇ ਨੇ।
ਜੀ। ਤਾਂ ਹੁਣ ਆਹ ਤੁਹਾਨੂੰ ਇੱਕ ਵਾਰੀ ਫੇਰ ਮੈਂ ਦਿਖਾਉਣਾ ਕਿ ਇਸ ਕੱਪੜੇ ਨੂੰ ਹੁਣ ਇਸ ਤੋਂ ਬਾਅਦ ਜਿੰਨਾ ਵੀ ਇਸ ਨੂੰ ਇਹਨਾਂ ਦੀ ਜਿਹੜੀ ਨਿਹੰਗ ਸਿੰਘ ਜੋ ਇਹਨੂੰ ਛਾਣਾ ਕਹਿੰਦੇ, ਛਾਣਾ ਛਾਣਾ ਲਾਇਆ ਜਾਵੇਗਾ ਇਸ ਨੂੰ, ਕਿਉਂਕਿ ਛਾਣਾ ਦਾ ਮਤਲਬ ਕਿ ਇਹਨੂੰ ਛਾਣਿਆ ਜਾਵੇਗਾ ਇਹਦੇ ਵਿੱਚ।
ਹਾਂਜੀ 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 ਹਾਂਜੀ, ਛਾਣਾ
ਤਾਂ ਇਸ ਤਰੀਕੇ ਦੇ ਨਾਲ ਜਿਹੜੀ ਇਹ ਦੇਸੀ energydrink ਆ, ਜਾਂ ਸ਼ਰਦਾਈ ਕਹਿ ਦਿੰਦੇ ਆ ਜਾਂ ਰਗੜਾ ਕਹਿ ਦਿੰਦੇ ਆ, ਤਾਂ ਇਸ ਤਰੀਕੇ ਦੇ ਨਾਲ ਤਿਆਰ ਹੁੰਦਾ। ਵੀ ਚੀਜ਼ਾਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਆ, ਵਿੱਚ ਬਦਾਮ, ਚਾਰੇ ਮਗਜ, ਖਸਖਾਸ, ਕਾਲੀ ਮਿਰਚ, ਹੋਰ ਇਹ ਜਿਹੜੀਆਂ ਸਾਰੀਆਂ ਤਾਕਤ ਵਾਲੀਆਂ ਚੀਜ਼ਾਂ ਪੈਂਦੀਆਂ ਨੇ। ਤਾਂ ਆਹ ਦੇਖ ਸਕਦੇ ਹੋ ਤੁਸੀਂ, ਇਸ ਦੇ ਵਿੱਚ ਥੋੜ੍ਹਾ ਹੋਰ ਪਾਣੀ ਮਿਲਾਇਆ ਜਾਵੇਗਾ, ਤਾਂ ਇਸ ਤੋਂ ਬਾਅਦ ਇਸ ਨੂੰ ਜਿਹੜਾ ਛਾਣਾ ਲਾਇਆ ਜਾਵੇਗਾ, ਉਹ ਵੀ ਤੁਹਾਨੂੰ ਹੁਣ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਤੇ ਬਾਬਾ ਜੀ, ਇਹ ਜਿੱਦਾਂ ਹੁਣ ਸਾਰਾ ਸਮੱਗਰੀ ਇੱਕੋ ਵਾਰੀ ਪਾ ਲੈਣੀ ਜਾਂ ਰੁਕ ਰੁਕ ਕੇ ਪਾਉਣੀ ਆ?
ਇੱਕੋ ਵਾਰੀ ਬਾਬਾ ਜੀ,
ਤੇ ਕਿੰਨੀ ਕੁ ਵਾਰ ਇਸ ਨੂੰ ਜਿੱਦਾਂ ਪਾਣੀ ਦੇ ਵਿੱਚੋਂ ਕੱਢਿਆ ਜਾਂਦਾ?
ਜਦੋਂ ਤੱਕ ਬਾਬਾ ਜੀ ਦੁੱਧ ਨਿਕਲ ਜਾਵੇ ਪੂਰਾ ਪੂਰਾ, ਛਾਣਾ ਲੱਗ ਜਾਵੇ। ਹਾਂਜੀ
ਤਾਂ ਸਮੱਗਰੀ ਜਿੰਨੀ ਵੀ ਤਿਆਰ ਕੀਤੀ ਸੀ, ਜਿੰਨੀ ਪੇਸਟ ਤਿਆਰ ਕੀਤੀ ਸੀ, ਤੇ ਕੱਪੜੇ ਦੇ ਵਿੱਚ ਪਾ ਲਈ ਆ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਪਾਣੀ ਪਾ ਕੇ ਤਾਂ ਜਿੰਨਾ ਵੀ ਬਚਿਆ ਸਾਰਾ ਇੱਕ ਕੱਪੜੇ ਦੇ ਵਿੱਚ ਲਪੇਟ ਕੇ ਤਾਂ ਇਸ ਨੂੰ ਫਿਰ ਪ੍ਰੋਪਰ ਦਬਾਇਆ ਜਾਂਦਾ ਹੈ। ਤਾਂ ਉਹ ਵੀ ਤੁਹਾਨੂੰ ਹੁਣ ਦਿਖਾਉਂਦੇ ਵੀ ਕਿਸ ਤਰੀਕੇ ਦੇ ਨਾਲ ਇਹਨੂੰ ਪੂਰਾ ਜਿਹੜਾ ਕੱਢਿਆ ਜਾਂਦਾ, ਇਹਦਾ ਪਾਣੀ ਜਿਹੜਾ ਕੱਢਿਆ ਜਾਂਦਾ ਹੈ। ਤਾਂ ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਸੀਗਾ ਵੀ ਇਸ ਕੱਪੜੇ ਦੇ ਵਿੱਚ ਜਿੰਨੀ ਵੀ ਸਮੱਗਰੀ ਇਕੱਠੀ ਕਰਕੇ ਤੇ ਉਸ ਤੋਂ ਬਾਅਦ ਹੁਣ ਇਹਦੇ ਵਿੱਚ ਸ਼ੱਕਰ ਵੀ ਮਿਲਾਈ ਜਾਏਗੀ। ਕਈ ਬਾਬਾ ਜੀ ਮੈਂ ਦੇਖਿਆ ਕਈ ਚੀਨੀ ਵਿੱਚ ਮਿਕਸ ਕਰਦੇ ਨੇ।
ਬਾਬਾ ਜੀ, ਚੀਨੀ ਕੀ ਆ, ਕੈਮੀਕਲ ਹੀ ਆ ਨਿਰਾ।
ਹੂੰ
ਸ਼ੂਗਰਾਂ ਦੀ ਬਿਮਾਰੀ ਇਹਦੀ ਲੱਗ ਰਹੀ ਲੋਕਾਂ ਨੂੰ, ਡਾਇਬੀਟੀਜ਼ ਹੋ ਰਹੀ, ਇਸ ਕਰਕੇ ਹੋ ਰਹੀ ਆ।
ਹੂੰ
ਪਹਿਲਾਂ ਗੁੜ ਖਾਂਦੇ ਸੀਗੇ ਲੋਕੀ।
ਹੂੰ
ਅਸੀਂ ਆਪ ਬਾਬਾ ਜੀ ਚਾਰ ਚਾਰ ਪੇਸੀਆਂ ਖਾ ਜਾਂਦੇ ਆ ਰੋਟੀ ਮਗਰੋਂ।
ਅੱਛਾ
ਹਾਂਜੀ, ਹੁਣ ਵੀ ਤੇ ਆਪਣਾ ਡਾਈਜੈਸਟ ਸਿਸਟਮ ਬਹੁਤ ਵਧੀਆ ਰਹਿੰਦਾ ਹੁੰਦਾ, ਰੋਟੀ ਮਗਰੋਂ ਜ਼ਰੂਰ ਖਾਣੀ ਚਾਹੀਦੀ ਸਾਨੂੰ ਗੁੜ।
ਅੱਛਾ, ਡੇਲੀ ਤੁਸੀਂ 4 ਪੇਸੀਆਂ ਗੁੜ ਦੀਆਂ ਖਾ ਜਾਂਦੇ ਹੋ?
ਹਾਂਜੀ ਹਾਂਜੀ ਬਾਬਾ ਜੀ।
ਇਹ ਤੇ ਖੁਰਾਕ ਹੈ ਨਾ, ਖੁਰਾਕ ਤੇ ਡਿਪੈਂਡ ਆ, ਜਿੱਦਾਂ ਦਾ ਸਰੀਰ ਬਣਾਓਗੇ ਉੱਦਾਂ ਦਾ ਬਣ ਜਾਊਗਾ, ਬਸ ਉਹ ਚੀਜ਼ ਆ।
ਅੱਛਾ, ਇੱਦਾਂ ਕਦੀ ਹੋਇਆ ਵੀ ਇੱਕ ਵਾਰੀ ਪੀ ਕੇ ਰਗੜਾ ਤੇ ਨੌਜਵਾਨ ਦੁਬਾਰਾ ਵੀ ਆਉਂਦੇ ਨੇ, ਜਾਂ ਇੱਕ ਦਿਨ 'ਚ ਕਿੰਨੀ ਕੁ ਵਾਰ ਪੀ ਜਾਂਦੇ ਨੇ?
ਇੱਕ ਦਿਨ 'ਚ ਬਾਬਾ ਜੀ ਚਾਰ ਚਾਰ ਵਾਰੀ ਆ ਜਾਂਦੇ ਆ। ਹਾਂਜੀ ਹਾਂਜੀ। ਜਿੱਦਾਂ ਦੋ
ਇਹਦਾ ਕੋਈ ਨੁਕਸਾਨ ਤਾਂ ਨਹੀਂ ਇੰਨੀ ਜ਼ਿਆਦਾ ਵੀ ਪੀਣਾ ਤਾਂ?
ਨਹੀਂ ਨਹੀਂ, ਜਿਹੜੇ ਜਿੰਮ ਵਾਲੇ ਬਾਬਾ ਜੀ ਉਹ ਤੇ ਕਿੰਨੇ ਭਾਵੇਂ ਉਹਨਾਂ ਨੂੰ 2-2 ਲੀਟਰ ਪਿਆ ਦੋ, ਉਹ ਵੀ ਪੀ ਜਾਂਦੇ ਆ, ਤਿੰਨ ਤਿੰਨ।
ਆਪਣਾ ਆਪਣਾ ਮੈਦਾ।
ਹਾਂਜੀ, ਮੈਦਾ ਹੀ ਆ। ਜਿਹੜੇ ਜਿੰਮ ਵਾਲੇ ਜਿਨ੍ਹਾਂ ਦਾ ਸਰੀਰ ਜਿੱਦਾਂ ਦਾ ਬਣਿਆ, ਘਿਓ ਹੁਣ ਕਈਆਂ ਨੂੰ ਘਿਓ ਨਹੀਂ ਪਚਦਾ, ਅਗਲੇ ਘਿਓ ਖਾਂਦੇ ਆ, ਮੈਦਾ ਚੱਲਦਾ, ਵਧੀਆ ਚੱਲਦਾ।
ਕਈਆਂ ਨੇ ਆ ਕੇ ਕਿਹਾ ਵੀ ਹੈ ਕਿ ਬਾਬਾ ਜੀ ਵਧੀਆ ਹੋਇਆ, ਕਿਉਂਕਿ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਪਹਿਲੀ ਵਾਰ ਇਹ ਚੀਜ਼ ਸਾਨੂੰ ਦੇਖਣ ਨੂੰ ਮਿਲ ਰਹੀ ਹੈ।
ਹਾਂਜੀ ਹਾਂਜੀ ਬਾਬਾ ਜੀ, ਜਿੱਦਾਂ ਕਿ ਬਹੁਤ ਉਤਸ਼ਾਹ ਮਿਲਿਆ, ਕਹਿੰਦੇ ਕਿ ਜਲੰਧਰ ਦੇ ਵਿੱਚ ਖੁੱਲ੍ਹ ਗਿਆ ਆਪਣੇ ਗੜੇ ਦੇ ਵਿੱਚ, ਤੇ ਬਹੁਤ ਉਤਸ਼ਾਹ ਮਿਲ ਰਿਹਾ, ਆਪਣੇ ਸੰਗਤ ਆ ਰਹੀ ਆ। ਹਾਂਜੀ
ਤੇ ਹੁਣ ਇਹ ਬਾਲਟੀ ਉੱਪਰ ਤੱਕ ਭਰ ਜਾਏਗੀ ਇਹਦੇ ਨਾਲ?
ਹਾਂਜੀ ਹਾਂਜੀ।
ਤੇ ਸ਼ੱਕਰ ਵੀ ਹੁਣ ਇਸ ਤੋਂ ਬਾਅਦ ਮਿਕਸ ਕਰਨੀ ਹੈ?
ਇਹ ਤੋਂ ਬਾਅਦ ਸ਼ੱਕਰ ਜੀ।
ਕਿੰਨੀ ਕੁ ਮਾਤਰਾ ਵਿੱਚ ਸ਼ੱਕਰ ਪੈ ਜਾਂਦੀ ਹੈ?
ਸ਼ੱਕਰ ਆਪਾਂ ਮੀਡੀਅਮ ਜਿਹਾ ਰੱਖੀਦਾ, ਮੀਡੀਅਮ, ਜ਼ਿਆਦਾ ਮਿੱਠਾ ਤੇਜ਼ ਨਹੀਂ ਰੱਖੀਦਾ, ਮੀਡੀਅਮ ਜਿਹਾ ਹੁੰਦਾ, ਲੋ ਜਿਹਾ।
ਤੇ ਬਾਬਾ ਜੀ, ਪ੍ਰੋਪਰ ਆਪਾਂ ਸਾਰੀਆਂ ਸੰਗਤਾਂ ਨੂੰ ਪ੍ਰੋਪਰ ਆਪਾਂ ਦਰਸ਼ਨ ਇਹ ਦਿਖਾ ਦਿੱਤਾ ਵੀ ਕਿਸ ਤਰੀਕੇ ਦੇ ਨਾਲ ਬਣਦੀ ਹੈ। ਤੇ ਬਾਬਾ ਜੀ, ਕੁਝ ਸੁਨੇਹਾ ਦੇਣਾ ਚਾਹੁੰਦੇ ਨੌਜਵਾਨਾਂ ਨੂੰ, ਕਿਉਂਕਿ ਅੱਜ ਕੱਲ੍ਹ ਜੋ ਖਾਣ ਪਾਨ ਹੋ ਚੁੱਕਾ ਹੈ ਨੌਜਵਾਨਾਂ ਦਾ, ਇਹਨਾਂ ਚੀਜ਼ਾਂ ਤੋਂ ਦੂਰ ਜਾ ਰਹੀ ਹੈ ਨੌਜਵਾਨ ਪੀੜ੍ਹੀ।
ਨੌਜਵਾਨੀ ਨੂੰ ਪਹਿਲੀ ਗੱਲ ਤਾਂ ਇਸ ਚੀਜ਼ ਦਾ ਪਤਾ ਹੀ ਨਹੀਂ ਹੈਗਾ। ਚਲੋ ਹੁਣ ਤੁਹਾਡੇ ਟੀਵੀ ਦੇ ਮਾਧਿਅਮ ਰਾਹੀਂ ਆ, ਜੋ ਤੁਸੀਂ ਬਣਾ ਰਹੇ ਹੋ ਚੈਨਲ ਰਾਹੀਂ, ਸੰਗਤ ਨੂੰ ਪਤਾ ਚੱਲੇਗਾ ਕਿ ਬਈ ਇਹ ਖੁਰਾਕ ਹੈ ਜੀ, ਬਹੁਤ ਵਧੀਆ ਖੁਰਾਕ ਆ। ਆਪਣੇ ਕੋਕ ਪੀ ਰਹੇ ਆ ਲੋਕ, ਠੰਡੇ ਪੀ ਰਹੇ, ਪੈਪਸੀਆਂ ਪੀ ਰਹੇ ਆ। ਉਹਨਾਂ ਨੂੰ ਬਾਬਾ ਜੀ 30 ਰੁਪਏ ਦੀ, 50 ਰੁਪਏ ਦੀ ਚੀਜ਼ ਕੋਈ ਮਾੜੀ ਨਹੀਂ ਹੈਗੀ।
ਮਿਹਨਤ ਕਾਫੀ ਹੈ ਪਿੱਛੇ।
ਮਿਹਨਤ ਹੈਗੀ ਹੈ, ਚਲੋ ਮਿਹਨਤ ਅਸੀਂ ਲਾ ਰਹੇ ਹਾਂ, ਸਾਡੇ ਵੀ ਡੋਲੇ ਬਣ ਜਾਣਗੇ, ਹੋਰ ਕੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਬਾਬਾ ਜੀ ਗੱਲਬਾਤ ਕਰਨ ਲਈ। ਤਾਂ ਤੁਹਾਨੂੰ ਇੱਕ ਦੇਸੀ ਚੀਜ਼ ਦਿਖਾਈ ਹੈ ਜੋ ਨਿਹੰਗ ਸਿੰਘ ਆਪਾਂ ਅਕਸਰ ਮੇਲਿਆਂ ਦੇ ਵਿੱਚ ਦੇਖਦੇ ਹੁੰਦੇ ਸੀਗੇ, ਜਾਂ ਅਕਸਰ ਆਪਾਂ ਕਿਤੇ ਵੀ ਗੁਰਦੁਆਰਾ ਸਾਹਿਬ ਜਾਂ ਕਿਤੇ ਵੀ ਬਹੁਤ ਘੱਟ ਚੀਜ਼ਾਂ ਦੇਖਣ ਨੂੰ ਮਿਲਦੀ ਹੁੰਦੀ ਸੀਗੀ। ਤਾਂ ਆਮ ਹੁਣ ਜਿਹੜੀਆਂ ਨਿਹੰਗ ਸਿੰਘਾਂ ਨੇ ਸ਼ੁਰੂ ਕੀਤੀ ਹੈ, ਕਾਫੀ ਇੱਕ ਵਧੀਆ ਉਪਰਾਲਾ ਹੈ। ਤਾਂ ਬਾਕੀ ਚੀਜ਼ਾਂ ਛੱਡ ਕੇ ਸਾਨੂੰ ਇਹ ਚੀਜ਼ਾਂ ਪੀਣੀਆਂ ਚਾਹੀਦੀਆਂ ਨੇ, ਕਿਉਂਕਿ ਇੱਕ ਦੇਸੀ energydrink ਹੈ ਤੇ ਸਿਹਤ ਲਈ ਬੜੀ ਵਧੀਆ ਚੀਜ਼ ਹੈ। ਤਾਂ ਇੱਕ ਬਹੁਤ ਵਧੀਆ ਨਿਹੰਗ ਸਿੰਘਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ ਕਿ ਕੋਈ ਜਲੰਧਰ ਦੇ ਵਿੱਚ ਪਹਿਲੋਂ ਆਪਾਂ ਚੀਜ਼ ਇਹ ਨਹੀਂ ਦੇਖੀ ਸੀਗੀ, ਤਾਂ ਇੱਕ ਦੇਸੀ energydrink ਇਸ ਨੂੰ ਕਹਿ ਸਕਦੇ ਹਾਂ। ਬਾਹਰਲੀਆਂ ਚੀਜ਼ਾਂ ਨਾਲੋਂ ਕਾਫੀ ਤਾਕਤਵਰ ਇਹ ਜਿਹੜੀ ਚੀਜ਼ ਹੈ, ਇਹਦਾ ਸੇਵਨ ਕਰਨਾ ਚਾਹੀਦਾ। ਕੈਮਰਾਮੈਨ ਨਵੀਨ ਦੇ ਨਾਲ ਮੈਂ ਦਵਿੰਦਰ ਮੰਡ, DainikSavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।